ਹੋ ਜੂਗਾ ਹਜ਼ਾਰ ਰੁਪਏ ਸ਼ਾਰਟ ਹੋ ਜੂਗਾ।
ਰਾਜਵੀਰ ਅਕਾਲੀ ਵੀ ਨੇ, ਇਹਨਾਂ ਨੇ ਸਾਰੀ ਚੈਟ ਦੇਖੀ ਹੈ, ਗੂਗਲ ਦੇਖਿਆ ਕਿ ਕੀ ਕੀ ਹਿਸਟਰੀ ਹੈ, ਪੇਮੈਂਟ ਦੀ ਵੀ ਦੇਖੀ ਹੈ।
ਰਾਜਵੀਰ ਸਿੰਘ ਸਰੋਂ ਪੰਜਾਬ।
ਕੀ ਕੀ ਮਿਲਿਆ ਜੀ ਬਾਬਾ ਜੀ ਫੋਨ ਦੇ ਵਿੱਚੋਂ?
ਇਹ ਮੁੰਡਾ ਕਹਿੰਦਾ ਵਾ ਕਿ ਮੈਂ ਕੁਝ ਨਹੀਂ ਕਰਦਾ। ਚੈਟ ਹੁਣੇ ਜਿਹੜੀ ਜਿਹੜੀ ਨਵੀਂ ਚੈਟ ਆ, ਪਹਿਲੀ ਨੂੰ ਛੱਡ ਦੋ, ਨਵੀਂ ਚੈਟ ਦੇ ਵਿੱਚ ਮੁੰਡਾ ਕੁੜੀਆਂ ਅ, ਆਪਣਾ ਫੋਟੋਆਂ ਉਹਨਾਂ ਦੀਆਂ ਪਈਆਂ। ਕਹਿੰਦਾ ਜੀ ਇਹ ਮੇਰੇ ਨਹੀਂ, ਮੇਰੇ ਫਰੈਂਡ ਦੀ। ਫਰੈਂਡ ਇੱਕ ਹੁੰਦਾ ਵਾ, ਦੋ ਹੁੰਦਾ ਵਾ, ਚਾਰ ਹੁੰਦੇ ਨੇ, ਤੇ ਸਾਰੇ ਹੀ ਤੁਹਾਨੂੰ ਕੁੜੀਆਂ ਦੀਆਂ ਫੋਟੋਆਂ ਹੀ ਸੈਂਡ ਕਰੀ ਜਾਂਦੇ ਤੇ ਤੂੰ ਕੁੜੀਆਂ ਕੁੜੀਆਂ ਦੀਆਂ ਫੋਟੋਆਂ ਸੈਂਡ ਕਰਨ ਡਿਆ।
ਹੂੰ ਮੰਨਦੀ ਵੀ ਨਹੀਂ ਕਹਿੰਦੇ ਅੱਗੋਂ।
ਵੌਇਸ ਚੈਟ ਦੇ ਵਿੱਚ ਕਹਿਣ ਡਿਆ ਵਾ ਵੀ ਇਹ ਤਾਂ ਕੁੜੀਆਂ ਮੰਨਣ ਨਹੀਂ ਡਈਆਂ ਵਾ, ਹੋਰ ਕੋਈ ਭੇਜ। ਕਿੰਨੀਆਂ ਭੇਜਣੀਆਂ ਹੋਰ ਕੋਈ? ਮਤਲਬ ਇਹ ਆ ਵੀ ਬੰਦਾ ਕੰਮ ਕਰਦਾ ਵਾ। ਪਹਿਲਾਂ ਕਿ ਪਹਿਲਾਂ ਇਹ ਇਹਨੂੰ ਪਿਆਰ ਨਾਲ ਪੁੱਛੀ ਜਾਣ ਡੇ ਆ ਵੀ ਤੇਰਾ ਆ ਤੇ ਤੂੰ ਇਸ ਤਰ੍ਹਾਂ ਗੱਲ ਕੀਤੀ ਆ, ਗੱਲ ਕੀਤੀ ਆ, ਆਂਦਾ ਨਹੀਂ। ਬਾਅਦ ਚ ਆਂਦਾ ਜੀ ਹਜ਼ਾਰ ਰੁਪਈਆ ਛੋਟ। ਛੋਟ ਦਾ ਮਤਲਬ ਕੀ ਹੁੰਦਾ? ਜੇ ਕੁੜੀਆਂ ਨਹੀਂ ਆ ਤੇ ਖਰਾਬ ਕੋਡੇ ਹੁੰਦੇ ਨੇ ਇੱਥੇ, ਕਾਹਦੇ ਛੋਟ ਦੇਈ ਜਾਂਦੇ ਨੇ? ਕੀ ਇਹ ਸਲਾਹ ਦੇਣ ਦਾ ਇਹਨਾਂ ਨਾਲ?
ਹੂੰ
ਤਾਂ ਮੰਨ ਛੱਤਰ ਦਾ- ਗੱਲ ਅਸਲ ਜੇ ਕਿਤੇ ਸਾਨੂੰ ਸਰਕਾਰ ਜਰਾ ਕਿਤੇ ਖੁੱਲ੍ਹ ਦੇ ਦੇਣਾ, ਇੱਕ ਘੰਟੇ ਦੇ ਅੰਦਰ ਅੰਦਰ ਆ ਜਿੰਨੇ ਹੋਟਲ ਆ ਨਾ, ਸਾਰੇ ਇਹਨਾਂ ਨੂੰ ਐ ਤੀਰ ਵਾਂਗੂ ਨਾ ਸਿੱਧੇ ਕਰ ਦਈਏ।
ਨਹੀਂ, ਪਰ ਸਰਕਾਰ ਨੇ ਤੇ ਬੜਾ ਵੱਡਾ ਕਹਿੰਦੇ ਉਪਰਾਲਾ ਕਰਤਾ, ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਸਰਕਾਰ।
ਮਾਂ ਦਾ ਸਿਰ ਕੀਤਾ ਸਰਕਾਰ ਨੇ, ਸਰਕਾਰ ਨੇ ਤਾਂ ਖੁੱਲ੍ਹ ਦਿੱਤੀ ਹੋਈ ਆ। ਜੇ ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਿਆਂ ਸੁੰਦਿਆਂ ਵੀ ਫਿਰ ਨਹੀਂ ਕਾਰਵਾਈ ਕਰਨ ਦੀ। ਸਾਨੂੰ ਕਹਿੰਦੇ ਨੇ ਤੁਸੀਂ ਕਿਉਂ ਕੰਮ ਕਰਦੇ ਜੇ, ਤੁਸੀਂ ਇੰਜ ਕਿਉਂ ਕਰਦੇ ਜੇ। ਸਾਨੂੰ ਮਜਬੂਰਨ ਕਰਨਾ ਪੈਂਦਾ ਵਾ, ਕਿਉਂਕਿ ਆਪ ਪ੍ਰਸ਼ਾਸਨ ਕੁਝ ਕਰਨ ਜੋਗਾ ਹੀ ਨਹੀਂ ਆ। ਇਹ ਤਾਂ
ਅੱਛਾ, ਪੰਦਰਾਂ ਵੀਹ ਮਿੰਟ ਹੋਏ ਬੰਦੇ ਨੂੰ ਫੜਿਆ, ਉਹਨੂੰ ਫੋਨ ਵੀ ਆ ਕੇ ਕੀ ਚੱਕਰ ਪੈ ਗਿਆ, ਫਲਾਣੇ ਦਾ ਫੋਨ ਕਰਾਤਾ, ਫਲਾਣੇ ਦਾ ਫੋਨ।
ਆ ਤਾਂ ਸਾਨੂੰ
ਐਦਾਂ ਤੇ ਫਿਰ ਪੁਲਿਸ ਨੂੰ ਵੀ ਪੈਸਾ ਚੜ ਜਾਏਗਾ।
ਬਿਲਕੁਲ ਜਾਂਦਾ ਪੈਸਾ, ਬਿਲਕੁਲ ਜਾਂਦਾ ਪੈਸਾ।